ਆਹ ਬੰਦਾ ਬਿਲਕੁਲ ਨਹੀਂ ਸੀ ਵਿਚਾਰਾ ਚੱਲ ਸਕਦਾ ਹਨਾ।
ਆਜੋ।
ਜਦੋਂ ਆਇਆ ਕਿਸੇ ਟਾਈਮ ਇਹਨੂੰ ਫੜ ਫੜ ਲਿਆਉਂਦੇ ਸੀਗੇ।
ਹੂੰ
ਹੁਣ ਅੱਜ ਇਹ ਆਹ ਸੋਟੀ ਨਾਲ ਹੀ ਚਲੋ ਤੁਰ ਕੇ ਬਾਹਰ ਚਲਿਆ ਜਾਊਗਾ, ਪਹੁੰਚ ਜਾਊਗਾ
ਜੀ,
ਤਾਂ ਸੋਟੀ ਦੀ ਵੀ ਲੋੜ ਨਹੀਂ ਪੈਂਦੀ ਭਾਈ
ਆਪਣੇ।
ਲੋੜ ਨਹੀਂ ਪੈਂਦੀ। ਕਿੰਨਾ ਚਿਰ ਹੋ ਗਿਆ, ਕਦੋਂ ਆਏ ਸੀ ਇਹਨਾਂ ਕੋਲੇ?
ਹੁਣ ਕਈ ਵਾਰੀ ਤੁਸੀਂ। ਮੈਨੂੰ ਹੋ ਗਏ ਛੇ ਸੱਤ ਮਹੀਨੇ ਹੋ ਗਏ ਬਾਬਾ ਜੀ ਕੋਲ।
ਛੇ ਮਹੀਨੇ ਹੋ ਗਏ।
ਹਾਂਜੀ, ਤੇ ਹੁਣ ਬਾਬਾ ਜੀ ਨੇ ਕਿਹਾ ਕਿ ਜੇ ਪੰਜ ਛੇ ਮਹੀਨੇ ਜੇ ਹੋਰ ਲੱਗਣਗੇ।
ਹਾਂ, ਪ੍ਰੋਬਲਮ ਕੀ ਸੀ ਤੁਹਾਨੂੰ?
ਮੈਨੂੰ ਪੈ ਗਿਆ ਸੀਗਾ
ਅੱਛਾ, ਅਧਰੰਗ ਹੈ,
ਮੈਨੂੰ ਚੌਦਾਂ ਸਾਲ ਹੋ ਗਏ।
ਚੌਦਾਂ ਸਾਲ ਤੋਂ ਅਧਰੰਗ ਹੈ ਤੁਹਾਨੂੰ। ਤੇ ਪਹਿਲਾਂ ਜਮਾ ਨਹੀਂ ਤੁਰਦੇ ਸੀ ਤੁਸੀਂ?
ਨਹੀਂ ਤੁਰਦਾ ਸੀਗਾ, ਲੇਕਿਨ ਜਦ ਮੈਂ ਤੁਰਦਾ ਸੀਗਾ ਨਾ ਤੇ ਮੇਰੇ ਤੋਂ ਸਹੀ ਤਰੀਕੇ ਨਾਲ ਤੁਰਿਆ ਜਾਂਦਾ ਸੀ।
ਹਾਂ। ਹੂੰ ਤੇ ਇਹ ਇਹ ਪੀਣ ਤੋਂ ਬਾਅਦ ਕੀ ਫਰਕ ਆਇਆ ਤੁਹਾਡੇ?
ਹੁਣ ਤਾਂ ਮੈਂ ਜਿਸ ਤਰ੍ਹਾਂ ਮਰਜ਼ੀ ਕਿਆ ਕਹਿੰਦੇ, ਇਸ ਤੋਂ ਪੀਣ ਤੋਂ ਬਾਅਦ ਤਾਂ ਮੈਨੂੰ ਘੱਟੋ ਘੱਟ ਕਿਆ ਕਹਿੰਦੇ ਬਾਨਵੇਂ ਤਰਿਆਨਵੇਂ ਪਰਸੈਂਟ ਫਰਕ ਆਇਆ। ਮੇਰੀ ਨਸਾਂ ਦਿਖਣ ਲੱਗੀਆਂ, ਸਭ ਤੋਂ ਬੜੀ ਗੱਲ ਇਹ ਹੈ।
ਪਹਿਲਾਂ ਦਿਖਦੀਆਂ ਨਹੀਂ ਸੀ?
ਪਹਿਲਾਂ ਦਿਖਦੀ ਨਹੀਂ ਸੀ, ਪਹਿਲਾਂ ਹੱਥ ਬਿਲਕੁਲ ਸੁੱਕ ਗਿਆ ਸੀਗਾ, ਮੂੰਹ ਸੁੱਕ ਗਿਆ ਸੀਗਾ ਮੇਰਾ ਬਿਲਕੁਲ,
ਆਹ ਪਾਸਾ ਪੂਰਾ ਖੜ ਗਿਆ ਤੁਹਾਡਾ ਹੈ।
ਸਰੀਰ ਮੇਰਾ ਬਿਲਕੁਲ ਸੁੱਕ ਗਿਆ ਸੀਗਾ। ਇਹ ਤਾਂ ਮੈਂ ਜਦ ਦਾ ਕਾੜਾ ਪੀਣ ਲੱਗਿਆ ਤੇ ਹੁਣ ਮੇਰੇ ਚਿਹਰੇ ਤੁਸੀਂ ਆਪ ਹੀ ਦੇਖ ਰਹੇ ਹੋ।
ਹੂੰ
ਇਹ ਤਾਂ ਪਹਿਲੇ ਰੌਣਕ ਇਸ ਤਰ੍ਹਾਂ ਥੋੜ੍ਹਾ ਸੀਗੀ ਮੇਰੇ ਚਿਹਰੇ 'ਤੇ।
ਕਿੱਥੋਂ ਦੇ ਹੋ ਤੁਸੀਂ?
ਮੈਂ ਇੱਥੇ ਲੁਧਿਆਣੇ ਦਾ ਹੀ,
ਲੁਧਿਆਣੇ ਦੇ ਹੀ ਹੋ ਤੁਸੀਂ। ਕੀ ਕੰਮ ਕਰਦੇ ਹੋ?
ਮੈਂ ਕੰਮ ਕੁਮ ਨਹੀਂ ਕਰਦਾ ਭਾਜੀ।
ਕੰਮ ਨਹੀਂ ਕਰ ਸਕਦੇ ਤੁਸੀਂ।
ਤੇ ਵੀਰ ਜੀ ਬਾਬਾ ਜੀ ਨੂੰ ਜਦ ਮੈਂ ਪਹਿਲਾਂ ਮਿਲਿਆ ਸੀਗਾ ਤੇ ਜਦ ਇਹਨਾਂ ਦੀ ਵੀਡੀਓ ਦੇਖੀ ਤੇ ਮੈਂ ਫਿਰ ਫੋਨ ਕੀਤਾ ਸੀਗਾ ਮੈਡਮ ਜੀ ਨੂੰ ਕਿ ਮੈਂ ਕਿਹਾ ਮੈਡਮ ਜੀ ਮੇਰੇ ਤਾਂ ਅੱਲੇ ਪੱਲੇ ਕੁਛ ਨਹੀਂ ਹੈਗਾ, ਮੇਰੇ ਤਾਂ ਇੱਕ ਪੈਨਸ਼ਨ ਹੀ ਆਉਂਦੀ ਹੈ ਤੇ ਪੈਨਸ਼ਨ ਦੇ ਉੱਤੇ ਹੀ ਮੈਂ ਚੱਲਦਾ।
ਹੂੰ ਹੂੰ
ਤੇ ਮੈਡਮ ਜੀ ਕਹਿੰਦੇ ਕੋਈ ਨਹੀਂ ਤੁਸੀਂ ਆਓ ਬਾਬਾ ਜੀ ਨਾਲ ਗੱਲ, ਤੇ ਬਾਬਾ ਜੀ ਨਾਲ ਗੱਲ ਹੋਈ ਹੋਣੀ ਤੇ ਬਾਬਾ ਜੀ ਨੇ ਕਿਹਾ ਕੋਈ ਨਹੀਂ ਤੂੰ ਦਵਾਈ ਲੈ ਕੇ ਜਾ।
ਇਹ ਤਾਂ ਵਿੱਚ ਘਰ ਦੇ ਵੀ ਛੱਡ ਕੇ ਚਲੇ ਗਏ ਵਿਚਾਰੇ ਦੇ।
ਮੇਰੀ ਘਰ ਦੀ ਪੂਰੀ ਹੋ ਗਈ।
ਅੱਛਾ, ਸਿਰਫ ਇਸ, ਅੱਛਾ, ਤੰਗ ਤੰਗੀ ਕਰਕੇ
ਨਹੀਂ, ਉਹ ਉਹਨਾਂ ਨੂੰ ਬ੍ਰੇਨ ਬ੍ਰੇਨ ਟਿਊਮਰ,
ਹੂੰ
ਬ੍ਰੇਨ ਟਿਊਮਰ ਹੋ ਗਿਆ।
ਉਹਨਾਂ ਨੂੰ ਤਿੰਨ ਸਾਲ ਬ੍ਰੇਨ ਟਿਊਮਰ, ਤਿੰਨ ਸਾਲ ਮਤਲਬ ਠੀਕ ਰਹੇ, ਆਪਰੇਸ਼ਨ ਕਰਾ ਰਿਹਾ ਸੀਗਾ ਉਹਨਾਂ ਦਾ।
ਹੂੰ
ਇੱਕ ਨੂਰ ਸੰਸਥਾ ਹੈਗੀ ਨਾ ਸਿਵਲ ਹਸਪੀਟਲ, ਉਹਨਾਂ ਨੇ ਕਰਾਇਆ ਸੀਗਾ ਪਤਾ।
ਜੀ। ਵੈਸਾ ਕੀ ਅਸਰ ਆਇਆ ਇਹ ਪੀਣ ਤੋਂ ਬਾਅਦ, ਇਹਨਾਂ ਦੀ ਕੰਡੀਸ਼ਨ ਕਿਵੇਂ ਬੈਟਰ ਹੋਈ ਹੈ, ਥੋੜਾ ਐਕਸਪਲੇਨ।
ਇਹਦੇ ਐਕਚੁਅਲੀ ਕੀ ਹੁੰਦਾ, ਇਹਦੇ ਨਾਲ ਨਰਵਸ ਸਿਸਟਮ ਚੱਲਦਾ। ਅਸੀਂ ਹਰ ਵੀਡੀਓ ਦੇ ਵਿੱਚ ਵੀ ਮੈਂ ਲੋਕਾਂ ਨੂੰ ਇਹੀ ਕਹਿਣਾ ਗਾ ਵੀ ਡਾਈਟ ਚਾਰਟ ਤੇ ਨਹੀਂ ਚੱਲ ਸਕਦੇ ਤੁਸੀਂ ਕੋਲੇ ਨਾ ਆਇਆ ਕਰੋ।
ਅੱਛਾ।
ਅਸੀਂ ਲੋਕਾਂ ਨੂੰ ਕੁਦਰਤ ਦੇ ਨਾਲ ਜੋੜਦੇ ਐਂ ਪਿੱਛੇ ਪਿੱਛੇ ਚੱਲੀ ਚੱਲ। ਹੁਣ ਮੈਂ ਤੈਨੂੰ ਮਰੀਜ਼ ਮਿਲਾਈ ਜਾਊਂਗਾ।
ਹੂੰ ਮੈਂ ਥੋੜਾ ਜਿਹਾ ਇੱਕ ਵਾਰੀ ਕਾੜਾ ਮੈਂ ਚਾਹੁੰਦਾ ਕਿ ਤੁਸੀਂ ਦਿਖਾ ਦਿਓ।
ਆ ਲਓ,
ਇਹ ਉਹ ਕਾੜਾ ਹੈ ਜਿਹੜੇ ਕਾੜੇ ਦਾ ਅਸੀਂ ਜ਼ਿਕਰ ਕਰ ਰਹੇ ਸੀਗੇ, ਜਿਹੜਾ ਕਾੜਾ ਤੁਸੀਂ ਵੀਡੀਓਜ਼ 'ਚ ਪਹਿਲਾਂ ਵੀ ਦੇਖਿਆ ਹੋਣਾ, ਪਰ ਇਹ ਜੜੀਆਂ ਔਰ ਕੋਈ ਲਕੋ ਨਹੀਂ ਹੈ, ਤੁਹਾਡੇ ਸਾਹਮਣੇ ਜਿਹੜਾ ਇਹ ਬਣ ਰਿਹਾ ਔਰ ਲੋਕ ਇਹੀ ਕਾੜਾ ਫਿਰ ਪੀਂਦੇ।
ਬਿਲਕੁਲ ਬਿਲਕੁਲ।
ਇਹਦੀ ਪੀਣ ਦੀ ਵਿਧੀ ਵੈਸੇ ਕੀ ਹੈ?
ਹਾਂਜੀ, ਇਹਦੀ ਚਾਲੀ ਐਮ ਐਲ ਆ, ਤੁਹਾਨੂੰ ਜਾਂਦੇ ਜਾਂਦੇ ਸ਼ਾਰਟ ਦਵਾ ਦਾਂਗੇ ਅਸੀਂ ਉਦੋਂ ਤੱਕ। ਆ ਬੇਟਾ ਢੱਕ ਦਿਓ ਮਾੜਾ ਜਿਹਾ, ਕਹਿੰਦੀ ਇਹ ਖੋਲ ਦੇ ਮਾੜਾ ਜਿਹਾ, ਹੁਣ ਮੈਨੂੰ ਬਾਹਰ ਆ ਲੈਣ ਦਿਓ। ਸਾਈਡ ਆ ਜਾਓ ਜੀ, ਉਹ ਮਾੜਾ ਜਿਹਾ ਰਾਹ ਦੇ ਦਿਓ। ਹੌਲੀ ਹੌਲੀ ਚਲੇ ਚਲੋ, ਬਾਹਰ ਨਿਕਲ ਚੱਲਦੇ, ਬਾਹਰ ਬਹੁਤ ਬੈਠੇ ਆ ਮਰੀਜ਼, ਆਪਾਂ ਪਤਾ ਕਰਦੇ ਆ। ਬਾਪੂ ਜੀ ਤੇ ਬਾਪੂ ਜੀ ਕਿੰਨਾ ਚਿਰ ਹੋ ਗਿਆ ਦਵਾਈ ਖਾਂਦੇ ਨੂੰ ਤੁਹਾਨੂੰ? ਖੜੇ ਹੋ ਜਾਓ ਮਾੜਾ ਜਿਹਾ, ਆ ਜਾਓ ਆ ਜਾਓ।
ਆਜੋ ਆਜੋ, ਖੜੇ ਹੋ ਜਾਓ।
ਹਾਂਜੀ, ਦੋ ਮਹੀਨੇ ਹੋ ਗਏ ਜੀ।
ਦੋ ਮਹੀਨੇ ਹੋ ਗਏ। ਕੀ ਪ੍ਰੋਬਲਮ ਕੀ ਸੀ ਤੁਹਾਨੂੰ?
ਹਾਂਜੀ, ਮੈਨੂੰ ਨੜਾਂ ਬਲੋਕ ਸੀਗੀਆਂ ਜੀ, ਚਾਲੀ ਪਰਸੈਂਟ ਕੰਮ ਕਰਦਾ
ਅੱਛਾ, ਕਿ ਕਿੱਥੋਂ ਦੇ ਰਹਿਣ ਵਾਲੇ ਹੋ ਤੇ ਪਹਿਲਾਂ ਦਵਾਈ ਕਿੱਥੋਂ ਲੈਂਦੇ ਸੀ?
ਜੀ। ਰੈਕੋਰਡ ਦੇ ਗਲੋਬਲ ਵਾਲਿਆਂ ਨੂੰ।
ਫਿਰ ਇਹ ਇਹਨਾਂ ਦਾ ਕਿਵੇਂ ਪਤਾ ਲੱਗਿਆ?
ਤੇ ਇਹਨਾਂ ਦਾ ਪਤਾ ਲੱਗਿਆ ਫੋਨ 'ਤੇ ਦੇਖਿਆ ਸੀਗਾ।
ਸਤਾਈ ਟੋਕਨ Number patient.
ਹਾਂਜੀ,
ਹਾਂਜੀ, ਬਹੁਤ ਫਰਕ ਆ ਜੀ ਮੈਨੂੰ ਅੱਗੇ ਨਾਲੋਂ, ਵਧੀਆ ਤੁਰਦਾ ਮੈਂ।
ਕਿੰਨੇ ਚਿਰ ਤੋਂ ਲੈ ਰਹੇ ਹੋ?
ਦੋ ਮਹੀਨੇ ਹੋ ਗਏ,
ਪੁਰਾਣੇ ਪੇਸ਼ੈਂਟ ਸਤਾਈ ਟੋਕਨ ਨੰਬਰ।
ਦੋ ਮਿੰਟ ਆਪ ਬੰਦ ਕਰਾ ਦਿਓ ਜੀ।
ਦੋ ਮਹੀਨੇ ਹੋ ਗਏ ਜੀ।
ਦੋ ਮਹੀਨੇ ਹੋ ਗਏ।
ਹਾਂਜੀ,
ਕਿੰਨੀ ਕਿੰਨੀ ਡੋਜ਼ ਲਈ ਹੈ?
ਕਾੜੇ ਕਿੰਨੇ ਹੋ ਗਏ ਬਾਪੂ?
ਕਾੜਾ ਚੌਥਾ ਜੀ ਹੁਣ।
ਚੌਥਾ ਹੈ।
ਹਾਂਜੀ।
ਤਾਂ ਜਿਵੇਂ ਇਹਨਾਂ ਨੂੰ ਕਹਿ ਰਹੇ ਆ ਫਰਕ ਪੈ ਗਿਆ ਵੈਦ ਸਾਹਿਬ, ਤੁਸੀਂ ਕਹਿ ਰਹੇ ਸੀ ਡਾਈਟ ਜਿਹੜਾ ਨਹੀਂ ਕਰ ਸਕਦਾ ਉਹ ਨਾ ਆਵੇ, ਉਹ ਕੀ ਇੰਪੈਕਟ ਪਾਉਂਦੀ ਹੈ?
ਹਾਂ ਬਿਲਕੁਲ। ਦੇਖੋ, ਜਿਹੜਾ ਜ਼ਿਆਦਾਤਰ ਕੀ ਹੁੰਦਾ, ਮੈਂ ਚਾਲੀ ਸਾਲ ਤੋਂ ਬਾਅਦ ਹਰ ਬੰਦੇ ਨੂੰ ਕਹਿਣਾ, ਬੜੇ ਬ੍ਰੌਡਕਾਸਟਾਂ 'ਚ ਵੀ ਮੈਂ ਦੱਸਿਆ ਯਾਰ ਵੀ ਚਾਲੀ ਸਾਲ ਤੋਂ ਬਾਅਦ ਜਿਹੜਾ ਬੰਦਾ ਵਰਜਿਸ਼ ਨਹੀਂ ਕਰ ਸਾ ਕਰਦਾ, ਜ਼ੋਰ ਦਾ ਕੰਮ ਨਹੀਂ ਕਰਦਾ, ਉਹ ਦੁੱਧ, ਦਹੀਂ, ਮੱਖਣ, ਪਨੀਰ, ਮੀਟ, ਆਂਡਾ, ਦੇਸੀ ਘਿਓ ਛੱਡ ਦੇ, ਉਹਦੇ ਲਈ ਜ਼ਹਿਰ ਆ।
ਅੱਛਾ, ਹੂੰ
ਦੁੱਧ ਤਾਂ ਤੁਹਾਨੂੰ ਵੀ ਪਤਾ ਓਨਾ ਪੈਦਾ ਹੀ ਨਹੀਂ ਹੋ ਰਿਹਾ ਜਿੰਨਾ ਨੱਬੇ ਪਰਸੈਂਟ ਸਪਲਾਈ ਹੋ ਰਿਹਾ ਬਾਪੂ।
ਬਿਲਕੁਲ ਨਕਲੀ ਬਹੁਤ ਬਣ ਰਿਹਾ।